ਆਹ ਦੇਖੋ ਜੀ, ਦੋ ਡੱਬੇ ਲਿਆਂਦੇ, ਇਹਨਾਂ ਵਿੱਚ ਵੇਖੋ ਕੀ ਆ। ਇਹ ਖੋਲੋ। ਇਹ ਸਾਡੇ ਛੋਟੇ ਛੋਟੇ ਬੱਚੇ ਆਉਣੇ ਆ ਸਕੂਲ ਦੇ, ਤੇ ਉਹਨਾਂ ਵਾਸਤੇ ਆ। ਇਹ ਬੰਦ ਆ ਜੀ ਡੱਬਾ। ਇਹ ਦੇਖੋ, ਇਹ ਛੋਟੇ ਛੋਟੇ ਬੱਚਿਆਂ ਦੇ ਵਾਸਤੇ ਆ। ਇਹ ਪਰੀ ਦੇ ਸਕੂਲ ਦਾ ਨਗਰ ਕੀਰਤਨ ਆਉਣਾ ਵਾ ਤੇ ਉਹਨਾਂ ਬੱਚਿਆਂ ਵਾਸਤੇ ਆ। ਚਲੋ, ਸਤਿ ਸ਼੍ਰੀ ਅਕਾਲ ਪਾ ਦਿਓ। ਇਹ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਕੀ ਹਾਲ ਚਾਲ ਆ? ਬੋਲਦੇ। ਸਾਰਿਆਂ ਦਾ ਕੀ ਹਾਲ ਆ? ਠੀਕ ਠਾਕ ਹੋ? ਹੈਂ? ਲੀਤ ਵੀ ਠੀਕ ਆ। ਲੀਤ ਵੀ ਠੀਕ ਆ ਨਾ? ਆਹੋ। ਕਾਕਾ ਕੀ ਖਾਂਦਾ? ਆਏ ਬਾਬਾ, ਆਏ ਬਾਬਾ। ਇਹ ਕੀ ਹੁੰਦਾ? ਚੀਜ਼ੀਆਂ ਮਿਲ ਗਈਆਂ ਕਾਕੇ ਨੂੰ। ਕਾਕਾ ਚੀਜ਼ੀ ਖਾਂਦਾ, ਸਭ ਤੋਂ ਪਹਿਲਾਂ ਕਾਕੇ ਨੂੰ ਚੀਜ਼ੀ ਮਿਲ ਗਈ ਹੈ ਨਾ। ਹਾਂ। ਪ੍ਰਿੰਸ ਕੱਲਾ ਵੰਡ ਲੇਗਾ ਕਿ ਮੈਂ ਵੀ ਨਾਲ ਲੱਗਾ? ਕੱਲਾ ਵੰਡ ਲੇਗਾ? ਫਿਰ ਵੀਡੀਓ ਕੌਣ ਬਣਾਊ?
ਮੈਂ ਬਣਾਉਣੀ।
ਸਤਿ ਸ਼੍ਰੀ ਅਕਾਲ।
ਪਰੀ ਕਿੱਥੇ ਆ? ਪਰੀ, ਸਮਾਨ ਰੱਖਣਾ, ਸਮਾਨ ਰੱਖਣਾ। ਅੱਜ ਮੈਂ ਰੱਖਣਾ।
ਆਪਾਂ ਨੂੰ ਦਿੱਤਾ ਨਹੀਂ ਪ੍ਰਸ਼ਾਦ। ਵਿੱਚ ਵੰਡ ਕੇ ਤੇ ਆਪਾਂ ਹੋ ਗਏ ਆ ਵਿਹਲੇ। ਬਾਕੀ ਮੈਂ ਗਲੀ ਦੇ ਵਿੱਚ ਵੀ ਸਾਰਿਆਂ ਨੂੰ ਵੰਡ ਦਿੱਤੇ ਹੋਏ ਆ ਤੇ ਚਲੋ ਕੁਛ ਥੋੜ੍ਹੇ ਬਹੁਤੇ ਬਚ ਵੀ ਗਏ ਆ ਤੇ ਹੁਣ ਆਪਾਂ ਚਾਹ ਨਾਲ ਖਾਵਾਂਗੇ ਬਾਅਦ ਦੇ ਵਿੱਚ। ਪਰੀ ਆ ਗਈ ਨਗਰ ਕੀਰਤਨ ਤੋਂ, ਵੇਖੋ ਕੀ ਕੁਛ ਇਕੱਠਾ ਕਰਕੇ ਲਿਆਈ। ਸੈਂਡਵਿਚ ਤੇ ਘਰੋਂ ਹੀ ਮਿਲਿਆ ਇਹਨੂੰ।
ਮੈਂ ਕਿਹਾ ਹੋਰ ਕਿਧਰੇ
ਘਰੋਂ ਨਹੀਂ ਮਿਲਿਆ, ਮਿਲਿਆ ਨਗਰ ਕੀਰਤਨ ਚੋਂ ਹੀ ਆ।
ਨਗਰ ਕੀਰਤਨ ਚੋਂ ਹੀ, ਜਿਹੜਾ ਕਿ ਆਪਾਂ ਵੰਡੇ ਆ ਹਨਾ। ਤੇ ਆ ਫਰੂਟੀ ਕਿੰਨੇ ਦਿੱਤੀ ਆ? ਫਰੂਟੀ ਕਿੰਨੇ ਦਿੱਤੀ ਆ? ਹੈਂ?
ਇਹ 'ਚ ਕੀ ਕੀ ਆ?
ਪਤਾ ਨਹੀਂ ਕੀ ਕੁਛ ਲਿਆਈ।
ਇੱਕ, ਦੋ, ਤਿੰਨ, ਚਾਰ, ਪੰਜ।
ਲੋਕੀ ਸੁੱਕਾ ਸੁੱਕਾ ਹੀ ਸਮਾਨ ਵੰਡਦੇ ਆ ਪ੍ਰਿੰਸ, ਇਹੋ ਹੀ 5-5 ਰੁਪਏ ਵਾਲਾ, 3-3 ਵਾਲਾ।
ਸੱਤ, ਅੱਠ, ਨੌ।
ਉਹ ਕੀ ਆ?
ਸਮੋਸਾ।
ਸਮੋਸਾ?
ਸਮੋਸਾ ਨਹੀਂ।
ਕੇਲਾ।
ਹਾਂ।
ਮੋਠ ਲੱਡੂ ਆ।
ਹੈਂ? ਮੋਠ ਲੱਡੂ? ਅੱਛਾ, ਬਨਾਨਾ ਖਾ ਲਿਆ ਹੋਣਾ ਵਾ ਤੇ ਛਿੱਲਾਂ ਸਾਂਭਤੀਆਂ ਵਿੱਚ।
ਤੇਰਾ ਹੈ ਛਿੱਲਾਂ ਵਿੱਚ।
ਚਲੋ ਲਵੋ ਮੌਜਾਂ। ਚਲੋ ਜੀ।
ਤੇ ਕਿਹੜੇ ਮਾਮਾ ਲੈ ਗਈ ਨਾ?
ਨਾਲ ਨਾਲ ਫਰੂਟੀ ਪੀ ਜਾਂਦੀ ਆ।
ਆਹ ਮੋਠ ਲੱਡੂ ਕਿੱਡਾ ਕੀ ਓ।
ਚਲੋ ਠੀਕ ਆ, ਮੌਜਾਂ ਲਓ। ਕੱਲ੍ਹ ਛੁੱਟੀ ਆ?
2 ਦਿਨ ਛੁੱਟੀ।
2 ਦਿਨ ਛੁੱਟੀ ਆ? ਚਲੋ ਠੀਕ ਹੈ। ਠੀਕ ਹੈ, ਠੀਕ ਹੈ।